ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ, ਸਭ ਦੇ ਸਾਹਮਣੇ ਆਈ ਹੋਈ ਆ, ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ?
ਜਗਰੂਪ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਇਹ ਹੈ ਜਗਰੂਪ ਸਿੰਘ, ਉਹ ਪੁਲਿਸ ਮੁਲਾਜ਼ਮ ਜਿਸ ਤੇ ਇਲਜ਼ਾਮ ਨੇ ਵਿਆਹ ਸਮਾਗਮ ਦੇ ਵਿੱਚ ਡਾਂਸ ਕਰਨ ਵਾਲੀ ਕੁੜੀ ਨੂੰ ਗਲਾਸ ਮਾਰਨ ਦਾ। ਪੁਲਿਸ ਨੇ ਇਸ ਨੂੰ ਫੜ ਲਿਆ, ਪਰ ਇਸ ਦੇ ਦੋ ਸਾਥੀ ਅਜੇ ਵੀ ਫਰਾਰ ਨੇ। ਦਰਅਸਲ ਸਮਰਾਲਾ ਦੇ ਵਿੱਚ ਇੱਕ ਵਿਆਹ ਸਮਾਗਮ ਦੌਰਾਨ ਵਿਵਾਦ ਹੋ ਗਿਆ ਸੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ ਤੇ ਫਿਰ ਸਵਾਲ ਉੱਠੇ, ਕੁੜੀ ਨੇ ਸ਼ਿਕਾਇਤ ਦਰਜ ਕਰਵਾਈ ਤੇ ਹੁਣ ਮੁਲਜ਼ਮ ਫੜਿਆ ਗਿਆ।
ਜਗਰੂਪ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਬਾਕੀ ਅਸੀਂ ਟੀਮਾਂ ਭੇਜੀਆਂ ਹੋਈਆਂ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਾਂਗੇ।
ਇਹ ਜਗਰੂਪ ਅ, ਲਈ ਪਹਿਲਾਂ ਵੀ ਛਾਪੇਮਾਰੀ ਕੀਤੀ ਹੈ, ਕਿੱਥੋਂ ਫੜਿਆ ਗਿਆ?
ਹਾਂਜੀ, ਇਹਨਾਂ ਨੂੰ ਨਾ ਛਾਪੇਮਾਰੀ ਜਿੱਥੇ ਜਿੱਥੇ ਇਹਨਾਂ ਦੀਆਂ ਲੁਕਣਗਾਹਾਂ ਸੀਗੀਆਂ, ਸਾਰੇ ਉੱਥੇ ਟੀਮਾਂ ਭੇਜੀਆਂ ਹੋਈਆਂ ਸੀ।
ਵਾ
ਉਹ ਟੀਮਾਂ ਨੇ ਸਾਡੇ ਕੱਲ੍ਹ ਸਾਨੂੰ ਸਫਲਤਾ ਮਿਲੀ ਸ਼ਾਮ ਨੂੰ ਤੇ ਅਸੀਂ ਉਹ ਬੰਦਾ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਗ੍ਰਿਫਤਾਰੀ ਜਲਦੀ ਹੋ ਜੂ।
ਕਿੰਨੇ ਹੋਰ ਨੇ ਜਿਹੜੇ ਇਹਦੇ ਵਿੱਚ ਨਾਮਜ਼ਦ ਹੋਏ ਹੋਏ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਹਲੇ ਬਾਕੀ ਆ?
ਦੋ ਬੰਦੇ ਹੋਰ ਆ, ਲੁਧਿਆਣੇ ਤੈਨਾਤ ਆ ਪੁਲਿਸ ਦੇ ਵਿੱਚ।